ਲੋ ਜੀ, ਆਪਾਂ ਗੱਲ ਕਰਾਂਗੇ ਵੀ ਪੈਸੇ ਦਾ ਬੇਸਿਕ ਸਟਰਕਚਰ ਹੈ ਕੀ ਹੈ, ਪੈਸਾ ਕਿੱਦਾਂ ਉਹਨੂੰ ਆਪਾਂ ਪ੍ਰੋਪਰ ਸਟਰਕਚਰਲੀ ਕਰ ਲਈ, ਜੇ ਅਸੀਂ ਮੈਨੇਜ ਕਰੀਏ ਤਾਂ ਫਿਰ ਕਿੱਦਾਂ ਪੈਸਾ ਸਾਡੇ ਲਈ ਪ੍ਰੋਪਰ ਕੰਮ ਕਰੂਗਾ। ਪੈਸੇ ਦਾ ਬੇਸਿਕ ਸਟਰਕਚਰ ਹੈ, ਇਹਨੂੰ ਕਹਿੰਦੇ ਹਾਂ ਅਸੀਂ Financial Pyramid. Financial Pyramid ਦੇ ਹਿਸਾਬ ਦੇ ਨਾਲ ਜੇ ਅਸੀਂ ਪੈਸੇ ਨੂੰ ਮੈਨੇਜ ਕਰਾਂਗੇ ਤੇ ਅਸੀਂ ਲਾਈਫ ਦੇ ਕਿਸੇ ਵੀ ਪਾਰਟ ਦੇ ਉੱਤੇ ਧੱਕਾ ਨਹੀਂ ਖਾਵਾਂਗੇ, ਕਿਤੇ ਵੀ ਨਹੀਂ ਡਿੱਗਾਂਗੇ। ਤੁਸੀਂ ਨੋਟ ਕੀਤਾ ਹੋਣਾ ਆ ਵੀ ਕਰੋਨਾ ਕਾਲ ਦੇ ਵਿੱਚ ਬਹੁਤ ਸਮਾਂ ਇੱਦਾਂ ਦਾ ਆਇਆ ਜਿਹਦੇ ਵਿੱਚ ਬਹੁਤ ਬੰਦੇ ਇੱਦਾਂ ਦੇ ਸੀਗੇ ਜਿਹੜੇ ਤੋਂ ਅਰਸ਼ਾਂ ਤੋਂ ਫਰਸ਼ ਤੇ ਰਹਿ ਗਏ। ਮਤਲਬ ਉਹਨਾਂ ਦਾ ਜਿਹੜਾ ਬੇਸਿਕ ਸਟਰਕਚਰ ਸੀਗਾ ਉਹ ਪੈਸੇ ਦਾ ਮੈਨੇਜ ਨਹੀਂ ਸੀਗਾ। ਉਹਨਾਂ ਕੋਲ ਉਹਨਾਂ ਦਿਨਾਂ ਵਿੱਚ ਪੈਸੇ ਦਾ ਬੇਸ਼ੱਕ ਫਲੋ ਵਧੀਆ ਸੀ, ਪਰ ਜਦੋਂ ਹੀ ਕਰੋਨਾ ਆਇਆ ਉਹ ਇੱਕਦਮ ਥੱਲੇ ਡਾਊਨ ਹੋ ਗਏ। ਪੈਸੇ ਦਾ ਬੇਸਿਕ ਸਟਰਕਚਰ ਕੀ ਹੁੰਦਾ ਆ? ਪੈਸੇ ਦੇ ਬੇਸਿਕ ਸਟਰਕਚਰ ਦੀ ਆਪ ਗੱਲ ਕਰੀਏ ਤੇ ਸਭ ਤੋਂ ਪਹਿਲਾਂ ਜਿਹੜੀ ਜ਼ਰੂਰੀ ਚੀਜ਼ ਹੈ ਵੀ ਆਪਾਂ ਘੱਟੋ ਘੱਟ ਪਹਿਲਾਂ ਆਪਣੇ ਆਪ ਨੂੰ ਮੈਨੇਜ ਕਰੀਏ। ਮਤਲਬ ਜੇ ਅਸੀਂ ਕਹਿੰਦੇ ਆ ਨਾ ਵੀ ਕਿਸੇ ਬੰਦੇ ਦੀ ਇੱਜ਼ਤ ਹੈ, ਮਤਲਬ ਹੁਣ ਜਿਹੜਾ ਬੰਦਾ ਮੰਨ ਲਓ ਤੁਸੀਂ ਕਹਿੰਦੇ ਹੋ ਵੀ ਹਰ ਵੇਲੇ 100 ਰੁਪਈਆ, 50 ਰੁਪਈਆ ਤੁਹਾਡੇ ਕੋਲ ਤੀਏ ਦਿਨ ਮੰਗਣ ਆ ਰਿਹਾ ਆ, ਕੀ ਤੁਸੀਂ ਸੋਚਦੇ ਹੋ ਵੀ ਤੁਸੀਂ ਉਹਦੀ ਇੱਜ਼ਤ ਕਰਦੇ ਹੋ? ਕਿ ਉਹ ਹਰ ਵੇਲੇ ਤੁਹਾਡੇ ਤੋਂ ਰਿਸਪੈਕਟ ਅਸੈਪਟ ਉਹ ਤਾਂ ਕਰਦਾ ਆ, ਵੀ ਕੀ ਤੁਸੀਂ ਉਹਨੂੰ ਰਿਸਪੈਕਟ ਦਿੰਦੇ ਹੋ? ਸਵਾਲ ਇਹ ਆ ਵੀ ਜਿਹੜਾ ਇਹ ਬੇਸਿਕ ਸਟਰਕਚਰ ਹੈ, ਇਸ ਹਿਸਾਬ ਦੇ ਨਾਲ ਆਪਣੇ ਆਪ ਨੂੰ ਮੈਨੇਜ ਕਰਨ ਵਾਸਤੇ ਪਹਿਲਾਂ ਸਾਨੂੰ ਆਪਣਾ ਆਪ ਮੇਨਟੇਨ ਕਰਨਾ ਪਊਗਾ। ਹੁਣ ਜਿਸ ਬੰਦੇ ਨੇ ਆਪਣੇ ਆਪ ਨੂੰ ਮੇਨਟੇਨ ਨਹੀਂ ਕੀਤਾ, ਉਸ ਬੰਦੇ ਨੂੰ ਆਪਣੇ ਪਰਿਵਾਰ ਬਾਰੇ ਕੁਝ ਨਹੀਂ ਪਤਾ ਹੁੰਦਾ। ਉਹਦੇ ਬੱਚੇ ਕਿੱਥੇ ਪੜ੍ਹਦੇ ਆ, ਕੀ ਕਰਨ ਜਾਂਦੇ ਆ, ਕਿੱਥੇ ਆਉਂਦੇ ਆ, ਕਿੱਥੇ ਜਾਂਦੇ ਆ, ਵਾਈਫ ਕਦੋਂ ਘਰ ਆ, ਕਦੋਂ ਨਹੀਂ ਆ, ਕਿਹੜਾ ਕੰਮ ਪਰਿਵਾਰ ਵਿੱਚ ਹੈਗਾ ਆ, ਉਹਨੂੰ ਕੁਝ ਨਹੀਂ ਪਤਾ ਹੁੰਦਾ। ਪਰ ਜਦੋਂ ਉਹ ਆਪਣੇ ਆਪ ਨੂੰ ਮੇਨਟੇਨ ਕਰਦਾ ਆ, ਫਿਰ ਉਹ ਆਪਣੇ ਦੂਜੇ ਨੰਬਰ ਤੇ ਆਉਂਦਾ, ਪਰਿਵਾਰ ਵਾਸਤੇ ਧਿਆਨ ਦਿੰਦਾ। ਫਿਰ ਉਹ ਨੋਟ ਕਰਦਾ ਵੀ ਮੇਰੇ ਘਰ ਦੇ ਵਿੱਚ ਮੇਰੀ ਵਾਈਫ ਜਿੱਥੇ ਰਹਿ ਰਹੀ ਹੈ, ਭੈਣ ਰਹਿ ਰਹੀ ਹੈ, ਮੇਰੇ ਬੱਚੇ ਰਹਿ ਰਹੇ ਨੇ, ਉਹਦਾ ਇਨਫਰਾਸਟ੍ਰਕਚਰ ਕਿੱਦਾਂ ਦਾ ਆ, ਉਹਦੇ ਆਲੇ ਦੁਆਲੇ ਕਿੱਦਾਂ ਦੇ ਲੋਕ ਨੇ, ਕਿੱਦਾਂ ਦਾ ਬੰਦਾ ਮੇਰੇ ਘਰ 'ਚ ਆਉਣਾ ਚਾਹੀਦਾ ਆ। ਤੇ ਉਸ ਤੋਂ ਬਾਅਦ 'ਚ ਉਹ ਦੇਖਦਾ ਵੀ ਮੈਂ ਜਿੱਥੇ ਬੱਚੇ ਸਕੂਲ ਪੜ੍ਹਨ ਜਾਂਦੇ ਨੇ ਉਹਦੇ ਬਾਰੇ ਦੇਖਾਂ ਵੀ ਉਹ ਚੀਜ਼ ਜਗ੍ਹਾ ਸਹੀ ਹੈ, ਮੇਰੇ ਬੱਚਿਆਂ ਵਾਸਤੇ ਸਹੀ ਹੈ ਜਾਂ ਗਲਤ ਹੈ, ਉਹ ਸਭ ਚੀਜ਼ ਨੂੰ ਮੇਨਟੇਨ ਕਰਦੇ ਆ। ਇਹ ਸਭ ਤੋਂ ਪਹਿਲਾਂ ਬੇਸਿਕ ਆ ਗਿਆ, ਬਿਲਕੁਲ ਹੀ ਬੇਸ। ਬੇਸ ਤੋਂ ਬਾਅਦ ਅਸੀਂ ਕਹਿੰਦੇ ਆ ਵੀ ਹੁਣ ਸਾਡੇ ਘਰ 'ਚ ਪੈਸੇ ਆਉਣ ਲੱਗੇ ਆ। ਉਹ ਜਿਹੜੇ ਪੈਸੇ ਆਉਣ ਲੱਗੇ ਆ, ਉਹ ਸਾਡੇ ਵਾਸਤੇ ਸਭ ਤੋਂ ਪਹਿਲਾਂ ਕੀ ਕਰਦੇ ਆ? ਆਪਾਂ ਘਰ ਬਣਾਉਂਦੇ ਆ, ਸਭ ਤੋਂ ਪਹਿਲਾਂ ਘਰ ਦੇ ਮੂਹਰੇ ਗੇਟ ਲਾਉਂਦੇ ਆ। ਗੇਟ ਕੀ ਕਰਦਾ ਆ ਕਿ ਸਾਡੇ ਪੈਸੇ ਨੂੰ ਜਿਹੜਾ ਆ, ਇਹ ਜੇ ਸਾਡੇ ਘਰ ਦੀ ਜਿਹੜੀ ਸੇਫਟੀ ਆ ਉਹਨੂੰ ਮੇਨਟੇਨ ਕਰਦਾ ਆ, ਠੀਕ ਹੈ ਨਾ, ਸਾਡੇ ਪਰਿਵਾਰ ਨੂੰ ਮੇਨਟੇਨ ਕਰਦਾ ਆ। ਇਸੇ ਤਰ੍ਹਾਂ ਸਭ ਤੋਂ ਪਹਿਲਾਂ ਜਿਹੜੀ ਚੀਜ਼ ਆਉਂਦੀ ਆ ਉਹ ਪ੍ਰੋਟੈਕਸ਼ਨ ਆਉਂਦੀ ਆ। ਮੈਨੂੰ ਬਹੁਤ ਬੰਦੇ ਕਹਿੰਦੇ ਆ ਵੀ ਅਸੀਂ ਤਾਂ ਪ੍ਰੋਟੈਕਸ਼ਨ ਵਾਸਤੇ ਕਦੀ ਕੁਝ ਕੀਤਾ ਨਹੀਂ। ਮੈਂ ਤਾਂ ਉਹਨਾਂ ਨੂੰ ਕਹਿੰਦਾ ਵੀ ਭਾ, ਜਦੋਂ ਤੂੰ ਮੋਟਰਸਾਈਕਲ ਤੇ ਆਇਆ ਆ, ਕਿ ਮੋਟਰਸਾਈਕਲ ਨੂੰ ਲੌਕ ਲਾਇਆ? ਜੋ ਤੂੰ ਬੱਚਿਆਂ ਦੇ ਨਾਲ ਕਿਤੇ ਜਾ ਰਿਹਾ ਆ, ਕਿ ਬਾਰ-ਬਾਰ ਬੱਚਿਆਂ ਨੂੰ ਚੈੱਕ ਕੀਤਾ ਵੀ ਮੇਰੇ ਬੱਚੇ ਸਹੀ ਬੈਠੇ ਆ ਮੋਟਰਸਾਈਕਲ ਤੇ ਕਿ ਨਹੀਂ ਬੈਠੇ? ਕਿ ਤੂੰ ਧਿਆਨ ਰੱਖਦਾ ਹੈ ਵੀ ਬੱਚਿਆਂ ਨੇ ਸਕੂਲ ਜਾਣਾ ਆ ਤੇ ਉਹ ਕਾਹਤੇ ਜਾਣਾ ਆ, ਉਹ ਕਿੱਦਾਂ ਸੇਫ ਰਹਿਣਗੇ? ਇਹ ਪ੍ਰੋਟੈਕਸ਼ਨ ਦਾ ਪਾਰਟ ਆ। ਇਹ ਚੀਜ਼ਾਂ ਕਰਨ ਤੋਂ ਬਾਅਦ, ਉਸ ਤੋਂ ਬਾਅਦ ਅਸੀਂ ਪੈਸਾ ਕਮਾਉਂਦੇ ਆ। ਪੈਸਾ ਕਮਾਉਣ ਤੋਂ ਬਾਅਦ ਸਾਡੇ ਕੋਲ ਕੁਛ ਨਾ ਕੁਛ ਬਚਣਾ ਸ਼ੁਰੂ ਹੁੰਦਾ ਆ। ਤੇ ਉਸ ਤੋਂ ਪਹਿਲਾਂ ਜਿਹੜੀ ਸਭ ਤੋਂ ਬੇਸਿਕ ਚੀਜ਼ ਆਉਂਦੀ ਆ, ਉਹ ਹੁੰਦਾ ਆ ਵੀ ਪੈਸੇ ਦੀ ਪ੍ਰੋਟੈਕਸ਼ਨ ਕੀਤੀ ਜਾਵੇ। ਜਿੰਨੇ ਪੈਸੇ ਅਸੀਂ ਮਹੀਨੇ ਦੇ ਘਰ ਦੇ ਵਿੱਚ ਕਮਾ ਕੇ ਲਿਆਉਂਦੇ ਆ, ਘੱਟੋ ਘੱਟ ਉਹਨਾਂ ਦਾ ਇੰਤਜ਼ਾਮ ਕੀਤਾ ਜਾਵੇ।
ਠੀਕ ਹੈ ਜੀ, ਪਹਿਲਾਂ ਆ ਗਿਆ ਸਾਡੇ ਕੋਲ ਬੇਸਿਕ ਸਟਰਕਚਰ ਆ ਗਿਆ। ਉਸ ਤੋਂ ਬਾਅਦ ਚੋਂ ਆ ਗਿਆ ਵੀ ਪ੍ਰੋਟੈਕਸ਼ਨ, ਮਤਲਬ ਵੀ ਸਾਡੇ ਕੋਲ ਮੈਡੀਕਲੀ ਕੋਈ ਐਮਰਜੈਂਸੀ ਆ ਜਾਵੇ ਤੇ ਸਾਡੇ ਕੋਲ ਪਰਿਵਾਰ ਵਾਸਤੇ ਪੈਸੇ ਹੋਣ। ਇਨ ਕੇਸ ਸਾਨੂੰ ਕੁਝ ਹੋ ਜਾਵੇ ਤੇ ਸਾਡੇ ਪਰਿਵਾਰ ਵਿੱਚ ਜਿੰਨੇ ਅਸੀਂ ਪੈਸੇ ਕਮਾਉਂਦੇ ਆ, ਓਨੇ ਪੈਸੇ ਆਉਂਦੇ ਰਹਿਣ। ਇਨ ਕੇਸ ਸਾਡੇ ਕੋਈ ਐਕਸੀਡੈਂਟ ਹੋ ਗਿਆ, ਸਾਡੇ ਕੋਈ ਅੰਗ ਪੈਰ ਖਰਾਬ ਹੋ ਗਏ, ਉਸ ਕੇਸ ਦੇ ਵਿੱਚ ਵੀ ਸਾਡੇ ਪਰਿਵਾਰ 'ਚ ਪੈਸੇ ਆਉਣ। ਠੀਕ ਹੈ ਨਾ? ਇਹ ਸਾਡਾ ਆ ਗਿਆ ਬੇਸਿਕ ਸਟਰਕਚਰ। ਉਹਦੇ ਵਿੱਚ ਜਿਸ ਨੂੰ ਅਸੀਂ ਕਹਿੰਦੇ ਆ ਪ੍ਰੋਟੈਕਸ਼ਨ, ਜਿਹੜੀ ਚੀਜ਼ ਇੱਕੋ ਚੀਜ਼ ਨਾਲ ਪੂਰੀ ਹੁੰਦੀ ਹੈ, ਜਿਹੜੀ ਕਦੀ ਅਸੀਂ ਇੰਸ਼ੋਰੈਂਸ। ਇੰਸ਼ੋਰੈਂਸ ਦੂਜੇ ਨੰਬਰ ਤੋਂ ਆਇਆ। ਉਸ ਤੋਂ ਬਾਅਦ ਚੋਂ ਆਪਣੇ ਆਇਆ ਰਿਸਕ ਫ੍ਰੀ ਗਰੋਥ। ਉਸ ਤੋਂ ਬਾਅਦ ਚੋਂ ਅਸੀਂ ਉਹਨਾਂ ਪੈਸਿਆਂ ਨੂੰ ਇਨਵੈਸਟ ਕਰਦੇ ਹਾਂ ਜਿਨ੍ਹਾਂ ਵਿੱਚ ਰਿਸਕ ਨਹੀਂ ਹੈ। ਲੋਕੀ ਕੀ ਕਰਦੇ ਨੇ? ਪਹਿਲਾਂ ਥੋੜਾ ਬਹੁਤੇ ਪੈਸੇ ਆਉਣੇ ਸ਼ੁਰੂ ਕੀਤੇ, ਉਹਨੂੰ ਕਿੱਥੇ ਕਰਦੇ ਨੇ? ਜਿੱਥੇ ਰਿਸਕ ਆ। ਉਹ ਤੋਂ ਪਹਿਲਾਂ ਸਭ ਤੋਂ ਜ਼ਰੂਰੀ ਜਿਹੜੀ ਗਰੋਥ ਹੁੰਦੀ ਹੈ, ਉਹ ਰਿਸਕ ਫ੍ਰੀ ਗਰੋਥ ਆਉਂਦੀ ਆ। ਜਿੱਦਾਂ ਅਸੀਂ ਕਹਿੰਦੇ ਆ ਵੀ ਅਸੀਂ ਪਹਿਲਾਂ ਇੰਸ਼ੋਰੈਂਸ ਕਰਾਈ, ਉਸ ਤੋਂ ਬਾਅਦ ਚੋਂ ਕੋਈ ਬੈਂਕ ਦੇ ਵਿੱਚ ਸੇਵਿੰਗ ਕੀਤੀ, ਕੋਈ ਪੋਸਟ ਆਫਿਸ ਵਿੱਚ ਸੇਵਿੰਗ ਕੀਤੀ, ਜਿਹਦੇ ਵਿੱਚ ਸਾਡੇ ਘੱਟੋ ਘੱਟ ਜਿਹੜਾ ਅਸੀਂ ਪੈਸਾ ਲਾਇਆ ਆ, ਉਹ ਬਚਿਆ ਰਵੇ, ਉਹ ਜ਼ਰੂਰੀ ਆ। ਜਿਸ ਬੰਦੇ ਦੀ 1 ਲੱਖ ਤੋਂ ਘੱਟ ਕਮਾਈ ਆ, ਉਹ ਬੰਦਾ ਨੂੰ ਆਲਵੇਜ ਉੱਥੇ ਹੀ ਇਨਵੈਸਟ ਕਰਨਾ ਚਾਹੀਦਾ ਹੈ ਜਿੱਥੇ ਘੱਟੋ ਘੱਟ ਉਹਦੀ ਜਿਹੜੀ ਕੈਪੀਟਲ ਹੈ, ਉਹ ਨਾ ਡੁੱਬੇ। ਦੂਜੇ ਨੰਬਰ ਤੇ ਆਪਣੇ ਕੋਲ ਜਿਹੜੀ ਚੀਜ਼ ਆਉਂਦੀ ਆ, ਉਹ ਆਉਂਦੀ ਆ ਸਾਡੇ ਕੋਲ ਰਿਸਕ ਫ੍ਰੀ ਗਰੋਥ। ਉਹ ਬੇਸ਼ੱਕ ਪੋਸਟ ਆਫਿਸ ਹੋ ਗਿਆ, ਕੋਈ ਬੈਂਕ ਹੋ ਗਿਆ, ਠੀਕ ਹੈ ਜੀ, ਐਦਾਂ ਦਾ ਜੋ ਵੀ ਹੈ ਜਿੱਥੇ ਸੇਫਟੀ ਹੋਵੇ, ਜਿੱਥੇ ਤੁਹਾਨੂੰ ਕੋਈ ਚੀਜ਼ ਦਾ ਡਰ ਨਹੀਂ। ਤੀਜੇ ਨੰਬਰ ਤੇ ਆਪਣੇ ਕੋਲ ਆਉਂਦੀ ਹੈ ਜਿਹਦੇ ਵਿੱਚ ਅਸੀਂ ਹੁਣ ਰਿਸਕ ਲੈ ਸਕਦੇ ਹਾਂ ਵੀ ਸਾਡੇ ਕੋਲ ਮਿਨੀਮਮ ਸਫੀਸ਼ੀਐਂਟ ਜਿੰਨੇ ਪੈਸੇ ਦੀ ਸਾਡੇ ਪਰਿਵਾਰ ਲਈ ਲੋੜ ਹੈ, ਉਹਦਾ ਅਸੀਂ ਇੰਤਜ਼ਾਮ ਕਰ ਲਿਆ। ਹੁਣ ਅਸੀਂ ਚਾਹੁੰਦੇ ਹਾਂ ਵੀ ਅਸੀਂ ਇਸੇ ਪੈਸੇ ਨੂੰ ਵਧਾਉਣ ਵੱਲ ਚੱਲੀਏ, ਅਸੀਂ ਰਿਸਕ ਲਈਏ। ਫਿਰ ਆਉਂਦੀ ਹੈ ਉਹਨਾਂ ਚੀਜ਼ਾਂ 'ਚ ਇਨਵੈਸਟਮੈਂਟ ਜਿਨ੍ਹਾਂ ਵਿੱਚ ਰਿਸਕ ਘੱਟ ਆ। ਜੇ ਅਸੀਂ ਗੱਲ ਇਹ ਕਰਦੇ ਹਾਂ ਸਿਪ ਦੀ ਜਾਂ ਇਦਾਂ ਦੀਆਂ ਕੁਝ ਕੰਪਨੀਆਂ ਜਿੱਥੇ ਅਸੀਂ ਸੇਫ ਖੋਲਦੀਆਂ ਨੇ, ਮਤਲਬ ਸ਼ੇਅਰ ਮਾਰਕੀਟ ਵਿੱਚ ਉਹ ਬ੍ਰਾਂਡ ਜਿਹੜੇ ਟੋਟਲੀ ਸੇਫ ਖੇਡੇ ਜਾਂਦੇ ਨੇ, ਉਹਨਾਂ ਦਾ ਪਾਰਟ ਆ ਗਿਆ। ਉਸ ਤੋਂ ਬਾਅਦ ਜੋ ਆ ਗਿਆ ਵੀ ਸਾਡੀ ਹੋਰ ਕਮਾਈ ਵੱਧ ਗਈ, ਅਸੀਂ ਸੋਚਦੇ ਹਾਂ ਵੀ ਹੁਣ ਅਸੀਂ ਇੰਨਾ ਖੇਡ ਲਿਆ, ਇਸ ਤੋਂ ਬਾਅਦ ਅਸੀਂ ਹੁਣ ਪੈਸੇ ਨੂੰ ਹੋਰ ਗਰੋ ਕਰਨਾ ਚਾਹੁੰਦੇ ਹਾਂ ਵੀ ਹੁਣ ਆਪਾਂ ਰਿਸਕ ਲੈ ਸਕਦੇ ਹਾਂ। ਉਹ ਰਿਸਕ ਉਹ ਹੁੰਦਾ ਆ ਵੀ ਜੇ ਓਨਾ ਪੈਸਾ ਸਾਡਾ ਡੁੱਬ ਵੀ ਜਾਵੇ ਤੇ ਸਾਨੂੰ ਸੌ ਦਾ ਫਰਕ ਨਹੀਂ ਪੈਂਦਾ ਹੋਵੇ। ਠੀਕ ਹੈ, ਲੋਕੀ ਕੀ ਕਰਦੇ ਨੇ? ਪੈਸੇ ਦਾ ਸਟਰਕਚਰ ਇਹ ਆ, ਇਦਾਂ ਖੇਲਦੇ ਆ, ਜਿਹਦੇ ਕਰਕੇ ਕਈ ਵਾਰ ਮਾੜਾ ਜਿਹਾ ਪੰਗਾ ਪੈਂਦਾ ਆ, ਡੁੱਬ ਜਾਂਦੇ ਆ। ਆਪਣੇ ਕੋਲ ਜਦੋਂ ਅਸੀਂ ਰਿਸਕ ਵਾਲੀ ਗਰੋਥ 'ਚ ਜਾਂਦੇ ਆ, ਉਹ ਪੈਸੇ ਹਰ ਬੰਦੇ ਨੂੰ ਲਾਈਫ ਦੇ ਵਿੱਚ ਪੈਸੇ ਨੂੰ ਵਧਾਉਣਾ, ਰਿਸਕ ਲੈਣਾ ਪੈਂਦਾ ਆ। ਫਿਰ ਅਸੀਂ ਜਾਂਦੇ ਆ ਰਿਸਕ ਵਾਲੇ ਗਰੋਥ ਦੇ ਉੱਤੇ, ਜੋ ਫਿਰ ਰਿਸਕ ਲੈਂਦੇ ਆ। ਰਿਸਕ ਲੈਣ ਤੋਂ ਬਾਅਦ ਫਿਰ ਗੱਲ ਆਉਂਦੀ ਆ ਸਾਡੀ ਬੱਲੇ ਬੱਲੇ ਦੀ, ਤੇ ਹੁਣ ਲੋਕੀ ਸਾਨੂੰ ਜਾਣਨ।
ਸਮਾਜ ਸਾਨੂੰ ਜਾਣੇ। ਪਰ ਸਾਡਾ ਬੇਸਿਕ ਸਟਰਕਚਰ ਹੀ ਉਲਟ ਹੋ ਚੁੱਕੇ ਦਾ ਆ। ਪਹਿਲਾਂ ਅਸੀਂ ਕਹਿੰਦੇ ਆ ਸਾਨੂੰ ਲੋਕ ਜਾਣਨ, ਫਿਰ ਅਸੀਂ ਚਾਹੁੰਦੇ ਆ ਕਿ ਸਾਡਾ ਪੈਸਾ ਬੜੀ ਤੇਜ਼ੀ ਨਾਲ ਵਧੇ, ਬੇਸ਼ੱਕ ਉਹ 'ਚ ਜਿੰਨਾ ਮਰਜ਼ੀ ਰਿਸਕ ਹੋਵੇ। ਫਿਰ ਅਸੀਂ ਕਹਿੰਦੇ ਆ ਵੀ ਬਾਅਦ ਚੋਂ ਆਪਣੇ ਇਹਨਾਂ ਚੀਜ਼ਾਂ ਨੂੰ ਅਸੀਂ ਮੇਨਟੇਨ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਚੀਜ਼ ਨੋਟ ਕਰ ਲਓ ਕਿ ਪੈਸੇ ਦਾ ਬੇਸਿਕ ਸਟਰਕਚਰ ਇਸ ਤਰ੍ਹਾਂ ਸਿੱਧਾ ਆ, ਨਾ ਕਿ ਉਲਟਾ। ਇਹ ਚੀਜ਼ ਦੱਸੋ ਵੀ ਜੇ ਤੁਹਾਡੇ ਕੋਲ ਆ ਐਡਾ ਵੱਡਾ ਬੇਸ ਹੋਵੇ ਤੇ ਕਿ ਤੁਹਾਡਾ ਉੱਪਰਲਾ ਪਾਰਟ ਹਿਲ ਸਕਦਾ ਆ? ਇਹਨੂੰ ਕੋਈ ਨਹੀਂ ਹਿਲਾ ਸਕਦਾ। ਪਰ ਜੇ ਤੁਹਾਡੇ ਕੋਲ ਆ ਬੇਸਿਕ ਸਟਰਕਚਰ ਬੇਸ ਨਾ ਹੋਵੇ ਤੇ ਜੇ ਤੁਸੀਂ ਇਹਨੂੰ ਐਦਾਂ ਖੇਲਦੇ ਹੋ ਤੇ ਤੁਹਾਡੀ ਲਾਈਫ ਕਿਸੇ ਵੇਲੇ ਵੀ ਅਰਸ਼ਾਂ ਤੋਂ ਫਰਸ਼ ਤੇ ਆ ਸਕਦੀ ਹੈ। ਇਹ ਚੀਜ਼ ਸੀਗਾ ਜੀ ਆਪਣੇ ਕੋਲ ਪੈਸੇ ਦਾ ਬੇਸਿਕ ਸਟਰਕਚਰ ਕੀ ਆ, ਇਹਨੂੰ ਸਾਨੂੰ ਅਸੀਂ ਕਿੱਦਾਂ ਮੇਨਟੇਨ ਕਰਨਾ ਚਾਹੀਦਾ ਆ, ਸਭ ਤੋਂ ਪਹਿਲਾਂ ਕੀ ਚਾਹੀਦਾ ਆ, ਫੇਰ ਕੀ ਚਾਹੀਦਾ, ਫੇਰ ਕੀ ਚਾਹੀਦਾ ਆ। ਵੀ ਜੇ ਆਪਾਂ ਬੱਲੇ ਬੱਲੇ ਵੱਲ ਨੂੰ ਨਾ ਵਧੀਏ ਤੇ ਆਪਣੀ ਲਾਈਫ ਦੇ ਵਿੱਚ ਹਾਈ ਰਿਸਕ ਗਰੋਥ ਵੱਲ ਨੂੰ ਪਹਿਲਾਂ ਨਾ ਚੱਲੀਏ, ਪਹਿਲਾਂ ਆਪਣਾ ਬੇਸ ਬਣਾਈਏ, ਬੇਸ ਬਣਾਉਣ ਤੋਂ ਬਾਅਦ ਆਪਣੇ ਪਰਿਵਾਰ ਲਈ ਕੁਝ ਇਦਾਂ ਦੀ ਸੇਵਿੰਗ ਕਰੀਏ ਜਿਹੜੀ ਘੱਟੋ ਘੱਟ ਜ਼ਰੂਰੀ ਆ।
ਹਾਂਜੀ ਹਾਂਜੀ।
ਉਹਦੇ ਉੱਤੇ ਮੰਨ ਲਓ ਵੀ ਸਾਨੂੰ ਬੇਸ਼ੱਕ ਵਿਆਜ ਘੱਟ ਮਿਲਦਾ ਹੋਵੇ, ਪਰ ਉਹ ਵਧੀਆ ਹੋਵੇ।
ਹਾਂਜੀ।
ਠੀਕ ਹੈ ਨਾ? ਘੱਟੋ ਘੱਟ ਸਾਡਾ ਜਿਹੜਾ ਕੈਪੀਟਲ ਹੈ ਉਹ ਬਚਿਆ ਰਵੇ। ਫਿਰ ਅਸੀਂ ਰਿਸਕ ਵੱਲ ਚੱਲੀਏ, ਫਿਰ ਅਸੀਂ ਹਾਈ ਰਿਸਕ ਵੱਲ ਚੱਲੀਏ। ਹਰ ਚੀਜ਼ ਹਰ ਬੰਦੇ ਵਾਸਤੇ ਨਹੀਂ ਬਣੀ।
ਸਹੀ ਗੱਲ ਹੈ ਜੀ।
ਠੀਕ ਹੈ ਜੀ, ਹਰ ਚੀਜ਼ ਹਰ ਬੰਦੇ ਵਾਸਤੇ ਨਹੀਂ ਬਣੀ, ਹਰ ਚੀਜ਼ ਦਾ ਇੱਕ ਸਿਸਟਮ ਹੈ। ਅਸੀਂ ਉਸ ਲੈਵਲ ਤੇ ਜਾ ਕੇ ਜਦੋਂ ਉਹ ਕੰਮ ਕਰਦੇ ਹਾਂ ਤਾਂ ਉਹ ਸਹੀ ਹੁੰਦਾ। ਤੇ ਜਦੋਂ ਅਸੀਂ ਉਸ ਲੈਵਲ ਤੇ ਹੈ ਨਹੀਂ, ਪੰਗੇ ਅਸੀਂ ਉਸ ਲੈਵਲ ਦੇ ਆ ਜਾਂ ਦੂਜੇ ਵੱਲ ਦੇਖ ਕੇ ਕਰ ਲੈਂਦੇ ਆ, ਤੇ ਫਿਰ ਅਸੀਂ ਲਾਈਫ ਦੇ ਵਿੱਚ ਨੁਕਸਾਨ ਕਰਦੇ ਆ।
ਹਾਂਜੀ। ਹਾਂ, ਫੇਰ ਨੁਕਸਾਨ ਹੈ। ਹਾਂ, ਫੇਰ ਨੁਕਸਾਨ ਹੀ ਹੋਣਾ ਜੀ।
ਠੀਕ ਹੈ ਜੀ।
ਓਕੇ।
ਹੋਰ ਤੁਸੀਂ ਦੱਸੋ ਵੀ ਇਹਦੇ ਬਾਰੇ ਕੀ ਜਾਣਨਾ ਚਾਹੁੰਦੇ ਹੋ ਤੇ ਦੱਸੋ, ਆਪਾਂ ਉਹਦੇ ਬਾਰੇ ਗੱਲ ਕਰ ਸਕਦੇ ਹਾਂ।
ਬਸ ਬਹੁਤ ਵਧੀਆ ਜੀ, ਇਹ ਤੁਸੀਂ ਸਮਝਾਇਆ ਜਿਹੜਾ।
ਠੀਕ ਹੈ ਜੀ।
ਹਾਂ, ਬਹੁਤ ਚੰਗੀਆਂ ਲੱਗੀਆਂ ਗੱਲਾਂ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਹੋਰ ਕਿਸੇ ਨੂੰ ਵੀ ਕੋਈ ਸਵਾਲ ਹੋਵੇ, ਤੁਹਾਡੇ ਕੋਲ ਫੋਨ ਨੰਬਰ ਦਿੱਤਾ ਗਿਆ ਆ, ਉਹਦੇ ਉੱਤੇ ਤੁਸੀਂ ਮੈਸੇਜ ਕਰਕੇ ਆਪਣਾ ਕੋਈ ਵੀ ਕਮੈਂਟ।
ਹਾਂਜੀ ਹਾਂਜੀ ਹਾਂਜੀ। ਤੁਸੀਂ ਸਾਨੂੰ ਕਮੈਂਟ ਕਰਕੇ ਵੀ ਦੱਸ ਸਕਦੇ ਆ ਵੀ ਕੋਈ ਵੀ ਚੀਜ਼ ਤੁਸੀਂ ਪੁੱਛਣੀ ਹੋਵੇ, ਪੈਸੇ ਦੇ ਬਾਰੇ ਪੁੱਛਣਾ ਹੋਵੇ, ਕਿਸੇ ਹੋਰ ਚੀਜ਼ ਦੇ ਨਵੀਂ ਚੀਜ਼ ਦੇ ਬਾਰੇ ਵੀ ਪੁੱਛਣਾ ਹੋਵੇ, ਸਾਨੂੰ ਤੁਸੀਂ ਕਮੈਂਟਾਂ ਦੇ ਵਿੱਚ ਵੀ ਪੁੱਛ ਸਕਦੇ ਆ।
ਹਾਂ,
ਸਾਡਾ ਫੋਨ ਨੰਬਰ ਵੀ ਦਿੱਤਾ ਹੋਇਆ, ਫੋਨ ਨੰਬਰ ਹੀ ਬੋਲ ਦਿਓ ਭਾਜੀ ਇੱਕ ਵਾਰੀ ਆਪਣਾ।
ਫੋਨ ਨੰਬਰ 9417386260।
ਹਾਂਜੀ, ਠੀਕ ਹੈ ਜੀ, ਓਕੇ, thank you. ਚੰਗੀ ਲੱਗੀ ਤਾਂ ਵੀਰੇ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਸਾਨੂੰ ਦੱਸਿਓ ਜੇ ਕੋਈ ਤੁਹਾਨੂੰ ਲੋੜ ਆ ਸਾਡੀ ਤਾਂ।
ਚੰਗਾ ਜੀ, ਸਤਿ ਸ਼੍ਰੀ ਅਕਾਲ। ਠੀਕ।